ਸੋ ਅੱਜ ਤੁਹਾਨੂੰ ਲੈ ਕੇ ਆਏ ਹਾਂ ਰਾਜਪੁਰਾ ਦੇ ਸੁਵਿਧਾ ਕੇਂਦਰ ਦੇ ਵਿੱਚ, ਜੋ ਮਿਨੀ ਸੈਕਟਰੀਏਟ ਦੇ ਵਿੱਚ ਬਣਿਆ ਹੋਇਆ ਹੈ। ਚਲੋ ਅੰਦਰ ਚੱਲ ਕੇ ਦੇਖਦੇ ਹਾਂ ਤੁਹਾਨੂੰ ਇਹਦਾ ਹਾਲ ਕੀ ਹੈ। ਦੇਖੋ, ਅਸੀਂ ਸੁਵਿਧਾ ਕੇਂਦਰ ਦੇ ਅੰਦਰ ਆ ਚੁੱਕੇ ਹਾਂ ਇਸ ਟਾਈਮ। ਇਹ ਲੋਕ ਖੜੇ ਆ ਉਰੇ। ਤੁਹਾਨੂੰ ਪਤਾ ਹੀ ਹੈ ਕਿ ਗਰਮੀ ਕਿੰਨੀ ਪੈ ਰਹੀ ਹੈ। ਇਹ ਸਭ ਫਰਦ ਕੇਂਦਰ ਦੇ ਬਾਹਰ ਖੜੇ ਹੈ ਤੇ ਇਹ ਟਰਾਂਸਪੋਰਟ ਡਿਪਾਰਟਮੈਂਟ ਜਿਹੜਾ ਬਣਿਆ, ਉੱਪਰ ਪੱਖਾ ਨਹੀਂ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਸਾਰੇ ਪੱਖੇ ਇੱਕ ਦੋ ਨੂੰ ਛੱਡ ਕੇ ਬਾਕੀ ਸਾਰੇ ਪੱਖੇ ਜਿਹੜੇ ਹੈ ਸੁਵਿਧਾ ਕੇਂਦਰ ਦੇ ਵਿੱਚ ਬੰਦ ਪਏ ਹੈ। ਲੇਕਿਨ ਉਰੇ ਇੱਕ ਚੀਜ਼ ਹੋਰ ਦੇਖਣ ਨੂੰ ਮਿਲ ਰਹੀ ਹੈ, ਅਫਸਰਾਂ ਦੇ ਜਿਹੜੇ ਹੈ, ਜਿੱਥੇ ਅਫਸਰ ਬੈਠ ਕੇ ਕੰਮ ਕਰ ਰਹੇ ਆ, ਉੱਥੇ ਪੱਖੇ ਸਾਰੇ ਏਸੀ ਵੀ ਚੱਲ ਰਹੇ ਆ, ਪੱਖੇ ਵੀ ਚੱਲ ਰਹੇ ਹੈ। ਸੋ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਹੈ, ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖ ਸਕਦੇ ਹੋ। News89 Punjab ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨੀ ਆ। ਦੇਖੋ, ਸਾਰੇ ਸੁੱਚ ਜਿਹੜੇ ਹੈ ਚੱਲ ਰਹੇ ਹੈ, ਲੇਕਿਨ ਪੱਖੇ ਜਿਹੜੇ ਬੰਦ ਹੈ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜੀ ਸਮੱਸਿਆ ਲੋਕਾਂ ਨੂੰ ਆ ਰਹੀ ਹੈ ਉਹ ਸਰਕਾਰ ਤੱਕ ਪਹੁੰਚ ਸਕੇ ਤੇ ਇਹਦਾ ਹੱਲ ਹੋ ਸਕੇ।
ਖੇੜੀ ਗੁਰਨਾ ਖੇੜੀ ਗੁਰਨਾ ਜੀ।
ਜੀ ਆਪਣਾ ਕੀ ਕਰਨਾ ਹੈ ਸੀ ਉਰੇ ਅੱਜ?
ਫਰਦ ਲੈਣੀ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਅੰਕਲ, ਤੁਸੀਂ ਬੈਠੇ ਹੋ ਉਰੇ, ਪੱਖੇ ਨਹੀਂ ਚੱਲ ਰਹੇ ਗਰਮੀ 'ਚ?
ਨਾ ਜੀ, ਪੱਖੇ ਗਰਮੀ में क्या करें ਜੀ, ਬਿਨਾਂ ਪੱਖੇ ਦੇ ਬੈਠੇ ਹਾਂ ਜੀ, ਸਰੀਰ ਚੱਲਦੇ ਹੋ ਜੀ।
ਹਾਂਜੀ ਹਾਂਜੀ। ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਨਹੀਂ, ਸਰਕਾਰ ਨੂੰ ਦੇਖੋ ਪੱਖੇ ਚੱਲਣੇ ਚਾਹੀਦੇ ਜੀ ਕਮ ਸੇ ਕਮ, ਜ਼ਰੂਰੀ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਗਰਮੀਆਂ ਮਰ ਰਹੀ ਪਬਲਿਕ।
ਠੀਕ ਹੈ ਜੀ।
ਹਾਂ।
ਇਹਦਾ ਨਾਮ ਸੁਵਿਧਾ ਕੇਂਦਰ ਹੈ, ਤੁਹਾਨੂੰ ਕੀ ਲੱਗਦਾ ਉਰੇ ਸੁਵਿਧਾ ਮਿਲ ਰਹੀ ਹੈ?
ਨਾ ਜੀ, ਸੁਵਿਧਾ ਕਾਫੀ ਹੈ ਜੀ, ਬੈਠੇ ਹੋਏ ਪਰੇਸ਼ਾਨ ਹੋ ਰਹੇ, ਕੋਈ ਹਵਾ ਨਹੀਂ, ਸ਼ਵਾ ਨਹੀਂ।
ਮੈਨੂੰ ਤਾਂ ਹੋ ਗਿਆ ਜੀ ਘੰਟਾ ਡੇਢ ਘੰਟਾ ਹੋ ਗਿਆ।
ਘੰਟਾ ਡੇਢ ਘੰਟਾ ਹੋ ਗਿਆ। ਤੁਸੀਂ ਸੁਵਿਧਾ ਕੇਂਦਰ ਦੇ ਵਿੱਚ ਆਏ ਹੋ, ਤੁਸੀਂ ਦੇਖ ਰਹੇ ਹੋ ਉਰੇ ਪੱਖੇ ਨਹੀਂ ਚੱਲ ਰਹੇ, ਕੀ ਕਹਿਣਾ ਚਾਹੁੰਦੇ ਹੋ? ਗਰਮੀ 'ਚ ਬੈਠੇ ਹੋ।
ਕੀ ਕਰੀਏ ਮਹਾਰਾਜ, ਸਾਡਾ 31 ਨੰਬਰ ਹੈ, ਧੱਕਾ ਹੈ, ਨਹੀਂ ਤਾਂ ਇਹ ਦੱਸ ਸਕਦੇ ਜੀ।
ਹਾਂਜੀ ਹਾਂਜੀ। ਨਹੀਂ, ਗਰਮੀ 'ਚ ਬੈਠੇ ਹੋ ਤੁਸੀਂ, ਪੱਖੇ ਨਹੀਂ ਚੱਲ ਰਹੇ ਉਰੇ, ਪੱਖੇ ਖਰਾਬ ਹੈ।
ਗਰਮੀ ਵਿੱਚ ਚੱਲ ਵੀ ਰਹੇ ਨੇ, ਆਹ ਬੰਦ ਪਏ ਨੇ।
ਹਾਂਜੀ ਹਾਂਜੀ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੋਗੇ?
ਬੰਦ ਨੇ, ਬੰਦ ਨੇ, ਖਰਾਬ ਹੈ।
ਕੁਛ ਨਹੀਂ, ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ।
ਇੰਨੇ ਦੁਖੀ ਹੋ?
ਨਾ ਨਾ, ਦੁਖੀ ਦੀ ਗੱਲ ਨਹੀਂ ਹੈ ਜੀ।
ਇੰਨੇ ਪਰੇਸ਼ਾਨ ਹੋ?
ਨਹੀਂ ਨਹੀਂ, ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਇਹ ਬਾਕੀ ਐਵੇਂ ਉਹਦਾ ਕੰਪਲੇਂਟ ਵਾਲੀ ਗੱਲ ਹੋ ਜਾਂਦੀ ਹੈ ਨਾ ਜੀ, ਇਹਦਾ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ। ਚਲੋ ਠੀਕ ਹੈ ਜੀ। ਜੀ ਆਪਣਾ ਇਹ ਕੀ ਕਹਿਣਾ ਚਾਹੋਗੇ ਉਰੇ ਸੁਵਿਧਾ ਕੇਂਦਰ ਦੇ ਵਿੱਚ ਆਏ ਹੋ?
ਮੇਰਾ ਨਾਰਾਜ਼ ਹੈ ਵੀਰ ਜੀ। ਬਸ ਜੀ ਬੁਰਾ ਹਾਲ ਹੈ ਇੱਥੇ, ਅੱਧਾ ਘੰਟਾ ਹੋ ਗਿਆ ਬੈਠੇ ਨੂੰ ਗਰਮੀ 'ਚ, ਨਾ ਪੱਖਾ ਚੱਲਦਾ ਨਾ ਕੁਛ ਚੱਲਦਾ ਇੱਥੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਖੜੇ ਆ।
ਹੂੰ ਹੂੰ।
ਬੁਰੇ ਹਾਲ।
ਕੋਈ ਏਸੀ ਵਗੈਰਾ ਵੀ ਨਹੀਂ ਹੈ ਉਰੇ?
ਇਹ ਪੱਖੇ ਤਾਂ ਚੱਲਦੇ ਨਹੀਂ, ਏਸੀ ਕਿੱਥੋਂ ਹੋਣਗੇ ਇੱਥੇ?
ਤੇ ਅੰਦਰ ਜਿਹੜੇ ਅਫਸਰ ਬੈਠੇ ਆ ਉਹ ਤਾਂ ਸਾਰੇ ਨਹੀਂ, ਜਿਹੜੇ ਅਫਸਰ ਬੈਠੇ ਆ ਉਹ ਤਾਂ ਚੱਲ ਰਹੇ ਆ ਜੀ ਅੰਦਰ ਸਾਰਾ ਕੁਝ।
ਇੱਥੇ ਏਸੀ ਲੱਗੇ ਹੋਏ ਅੰਦਰ ਤਾਂ। ਅੰਦਰ ਸਾਨੂੰ ਤਾਂ ਵੜਨਾ ਅਲਾਊਡ ਨਹੀਂ ਹੈਗਾ, ਸਾਨੂੰ ਬਾਹਰ ਬੈਠੇ ਹਾਂ ਅਸੀਂ।
ਹਾਂਜੀ ਹਾਂ। ਤੇ ਪਬਲਿਕ?
ਸਭ ਬੁਰਾ ਹਾਲ ਹੈ ਜੀ, ਕਿੱਥੇ ਗਰਮੀ 'ਚ ਕਿੱਥੇ ਖੜ੍ਹਾ ਹੁੰਦਾ, ਨਾ ਪਾਣੀ ਹੈਗਾ ਉਰੇ, ਨਾ ਵਾਟਰ ਕੂਲਰ ਹੈ ਕਿੱਥੇ, ਕੋਈ ਸਿਸਟਮ ਨਹੀਂ ਹੈ ਇੱਥੇ ਦਾ।
ਠੀਕ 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 ਹੈ।
ਪਹਿਲੀ ਵਾਰ ਆਇਆ ਅੱਜ ਫਰਦ ਕਢਾਉਣ, ਪਰ ਦੇਖ ਕੇ ਮੈਂ ਹੈਰਾਨ ਹੀ ਹੋਇਆ ਅੱਜ ਤਾਂ।
ਅੱਛਾ। ਠੀਕ ਹੈ।